ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਤੁਹਾਨੂੰ ਝੋਨਾ ਦਿਖਾਉਣੇ ਆ ਜੀ ਹਾਈਬ੍ਰਿਡ ਪਚੱਤਰ ਜ਼ੀਰੋ ਇੱਕ, ਜਿਹੜਾ ਅੱਜ ਪੂਰਾ ਇੱਕ ਮਹੀਨੇ ਦਾ ਹੋ ਗਿਆ, ਨਾ ਇੱਕ ਦਿਨ ਉੱਤੇ ਨਾ ਇੱਕ ਦਿਨ ਥੱਲੇ, ਤੀਹ ਦਿਨਾਂ ਦਾ ਝੋਨਾ ਜੀ। ਰਿਪੋਰਟ ਚੈੱਕ ਕਰੋ ਜੀ ਕਰਾਂ, ਆਹ ਦੇਖੋ ਜੀ। ਇੱਕ ਗੱਲ ਇੱਥੇ ਮੈਂ ਦੱਸਣ ਚਾਹੂੰਗਾ, ਜ਼ਰੂਰੀ ਸਮਝਣਾ ਵੀ ਕਈ ਵੀਡੀਓ ਦੇਖਦਾ ਵੱਟ ਤੋਂ ਹੀ ਪਾ ਦਿੰਦੇ ਨੇ ਗੱਲੀ, ਹਨਾ। ਉਹ ਵੱਟ ਵਾਲੇ ਬੂਟੇ ਹਮੇਸ਼ਾ ਹੀ ਤਕੜੇ ਹੁੰਦੇ ਨੇ ਵਿਚਾਲੜੇ ਝੋਨੇ ਨਾਲੋਂ, ਹਮੇਸ਼ਾ ਹੀ ਤਕੜੇ ਹੁੰਦੇ ਨੇ। ਉਹਦੀ ਟਿਲਰਿੰਗ ਵੀ ਜ਼ਿਆਦਾ ਹੁੰਦੀ ਹੈ ਕਿਉਂਕਿ ਹਵਾ ਹੁਵਾ ਉਹਦੇ ਇੱਕ ਪਾਸੋਂ ਜ਼ਿਆਦਾ ਲੱਗਦੀ ਹੈ ਉਹਦੀ। ਤੇ ਬਾਕੀ ਤੀਹ ਦਿਨਾਂ ਦਾ ਝੋਨਾ ਜੀ ਇਹ। ਇੱਥੇ ਮੈਂ ਪਿਛ ਵੀਡੀਓ ਪਾਈ ਸੀ ਇੱਕ ਪਹਿਲਾਂ ਵੀ ਦਾਣੇਦਾਰ ਜ਼ਹਿਰਾਂ ਪਾ ਸਕਦੇ ਹੋ ਤੁਸੀਂ, ਠੀਕ ਹੈ। ਉਹ ਵੀਰੇ ਦਾਣੇਦਾਰ ਜ਼ਹਿਰਾਂ ਹਰੇਕ ਨੂੰ ਪਾਉਣ ਦੀ ਲੋੜ ਨਹੀਂ ਹੈਗੀ। ਮੈਂ ਪੂਰੀ ਵੀਡੀਓ ਸੁਣ ਲਿਆ ਕਰੋ, ਉਹਦੇ ਵਿੱਚ ਵੀ ਇਹੀ ਗੱਲ ਕਹੀ ਹੈ ਵੀ ਜਿਹੜੇ ਚੰਗੇ ਵਾਹਨ ਨੇ, ਚੰਗੇ ਪਾਣੀ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਸਿਰਫ ਤੁਸੀਂ ਯੂਰੀਆ ਟਾਈਮ 'ਤੇ ਦਿਓ ਅਤੇ ਜਿਹੜੇ ਖੁਰਾਕੀ ਤੱਤ ਨੇ ਉਹ ਟਾਈਮ 'ਤੇ ਦਿਓ, ਠੀਕ ਹੈ, ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਜਿਵੇਂ ਆਹ ਵਾਹਣ ਹੈ ਜੀ ਪਝੱਤਰ ਜ਼ੀਰੋ ਇੱਕ ਝੋਨਾ ਇਹ, ਜਿਹਦੀ ਕਿ ਬਹੁਤ ਜ਼ਿਆਦਾ ਡਿਮਾਂਡ ਸੀ। ਪੰਦਰਾਂ ਦਿਨਾਂ 'ਚ ਪਾਣੀ ਪੂਰਾ ਠੋਕ ਕੇ ਰੱਖਿਆ, ਦੋ ਦੋ ਤਿੰਨ ਤਿੰਨ ਇੰਚ। ਹੁਣ ਜਮਾਂ ਸੁਕਾ ਸੁਕਾ ਕੇ ਵੱਤਰਾਂ 'ਤੇ ਲਾਉਣੇ ਆ। ਢਾਈ ਗੱਟੇ ਇਹਦੇ 'ਚ ਯੂਰੀਆ ਪਾਈ ਹੈ ਜੀ, ਇੱਕ ਗੱਟਾ ਇਹਦੇ 'ਚ ਸੁਪਰ ਪਾਇਆ, ਤੇਤੀ ਕਿੱਲੋ ਇਹਦੇ 'ਚ ਜਿੰਕ ਪਾਈ ਹੈ ਜੀ, ਠੀਕ ਹੈ, ਸੌਰੀ ਤੇਤੀ ਪਰਸੈਂਟ, ਅੱਠ ਕਿੱਲੋ ਇਹਦੇ 'ਚ ਜਿੰਕ ਪਾਈ ਹੈ, ਠੀਕ ਹੈ। ਤੇ ਨਹਿਰੀ ਪਾਣੀ ਲੱਗਦਾ ਇਹਦੇ 'ਚ, ਪੋਟਾਸ਼ ਆਲਰੇਡੀ ਜ਼ਿਆਦਾ ਹੁੰਦੀ ਹੈ ਜਿੱਥੇ ਨਹਿਰੀ ਪਾਣੀ ਲੱਗੇ ਤੇ ਕਣਕ ਨੂੰ ਆਪਾਂ ਵਿੱਚ ਵਾਹਿਆ ਹੋਵੇ ਉੱਥੇ ਨਾੜ ਨੂੰ, ਤਾਂ ਉੱਥੇ ਆਲਰੇਡੀ ਜ਼ਿਆਦਾ ਹੁੰਦੀ ਹੈ ਪੋਟਾਸ਼, ਤਾਂ ਪੋਟਾਸ਼ ਪਾਈ ਨਹੀਂ। ਤਾਂ ਇੱਥੇ ਬਹੁਤ ਬੁੱਧੀਜੀਵੀ ਜਿਹੜੇ ਦੋ ਦੋ ਤਿੰਨ ਤਿੰਨ ਗੱਟੇ ਪਵਾਈ ਜਾਂਦੇ ਨੇ ਪੋਟਾਸ਼ ਦੇ। ਹਾਂ, ਜਦੋਂ ਇਹ ਬੂਰ 'ਤੇ ਹੋਇਆ ਜਾਂ ਤਾਂ ਉਦੋਂ ਮੈਂ ਵੀਹ ਕਿੱਲੋ ਐਮ ਓ ਪੀ ਜਿਹੜੀ ਮਿਰਚਾਂ ਵਾਲੀ ਹੁੰਦੀ ਹੈ ਸੱਠ ਪਰਸੈਂਟ ਉਹ ਪਾਊਂਗਾ, ਜਾਂ ਬਸ ਫਿਰ ਐਨ ਪੀ ਕੇ ਦੀ ਸਪਰੇਅ ਕਰੂੰਗਾ ਜਿਹਦੇ ਵਿੱਚ ਪੋਟਾਸ਼ ਦੀ ਮਾਤਰਾ ਜ਼ਿਆਦਾ ਹੋਊਗੀ, ਠੀਕ ਹੈ ਜੀ। ਜਿਵੇਂ ਜ਼ੀਰੋ ਬਵੰਜਾ ਚੌਂਤੀ ਹੋ ਗਈ, ਉਹ ਕਰ ਸਕਦੇ ਹਾਂ ਆਪਾਂ। ਅਤੇ ਹੁਣ ਇਹਦੀ ਕੰਡੀਸ਼ਨ ਪੂਰੀ ਵਧੀਆ, ਕਲੋਰੋਫਿਲ ਦੀ ਕੰਟੈਂਟ ਬਹੁਤ ਜ਼ਿਆਦਾ, ਕਿਸੇ ਪਾਸੇ ਪੱਤਾ ਕੋਈ ਹਰਾ ਨਹੀਂ ਹੈਗਾ, ਕਿਸੇ ਪਾਸੇ ਪੱਤਾ ਕੋਈ ਬਾਹਲਾ ਕਾਲਾ ਨਹੀਂ ਹੈਗਾ, ਠੀਕ ਹੈ। ਹੁਣ ਜੇ ਮੈਂ ਇਸ ਝੋਨੇ ਦੇ ਵਿੱਚ ਦਾਣੇਦਾਰ ਜ਼ਹਿਰਾਂ ਪਾ ਦਾਂ ਤਾਂ ਉਹ ਮੇਰੀ ਮੂਰਖਤਾ ਹੋਊਗੀ, ਠੀਕ ਹੈ ਜੀ। ਮਾੜੇ ਵਾਹਣ ਵੀ ਦਿਖਾਊਂ ਤੁਹਾਨੂੰ, ਮਾੜਾ ਝੋਨਾ ਵੀ ਦਿਖਾਊਂ, ਉੱਥੇ ਮੈਨੂੰ ਰੀਜੈਂਟ ਵੀ ਪਾਉਣਾ ਪਊ ਵੀਰੇ, ਠੀਕ ਹੈ, ਕਿਉਂਕਿ ਜਿੰਨਾ ਮਾੜਾ ਚੀਜ਼ ਬੰਦਾ ਹੋਊਗਾ ਉਹਨੂੰ ਹਰੇਕ ਹੀ ਦੱਬ ਲੈਂਦਾ, ਉਵੇਂ ਹੀ ਮਾੜਾ ਝੋਨਾ ਹੋਊ ਤਾਂ ਉਹਨੂੰ ਹਰੇਕ ਹੀ ਦੱਬ ਲੂਗਾ। ਇਹਦੇ ਪੱਤੇ ਤੁਸੀਂ ਚੈੱਕ ਕਰੋ, ਪੂਰੇ ਮੋਟੇ ਨੇ। ਇਹਨੂੰ ਸੁੰਡੀ ਨੂੰ ਫੋਲਡ ਕਰਨ ਲੱਗਿਆਂ ਵੀ ਪੂਰਾ ਜ਼ੋਰ ਲੱਗੂਗਾ, ਤਾਂ ਮੈਂ ਸਪਰੇਅ ਕਰਕੇ ਉਦੋਂ ਕੰਟਰੋਲ ਕਰ ਸਕਦਾ, ਠੀਕ ਹੈ। ਬਾਕੀ ਆਹ ਟਿੱਡੇ ਜਿਹੜੇ ਨੇ ਤੁਹਾਡੇ ਕੋਲੇ, ਇਹ ਮਿੱਤਰ ਕੀੜੇ ਹੁੰਦੇ ਨੇ, ਆਹ ਫਿਰਦੇ ਨੇ ਜਿਹੜੇ, ਟਿੱਡੇ ਕਹਿ ਦਿੰਦੇ ਇਹਨੂੰ ਆਪਾਂ, ਹਨਾ। ਉਦੋਂ ਬਾਅਦ ਮਕੜੀ ਦਾ ਜਾਲਾ ਹੋ ਜਾਊਗਾ, ਉਹ ਵੀ ਮਿੱਤਰ ਕੀੜੇ ਨੇ। ਤਾਂ danedaar ਜ਼ਹਿਰਾਂ ਪਾ ਕੇ ਆਪਾਂ ਇਹ ਵੀ ਮਾਰ ਲਾਂਗੇ। ਪਰ ਹਾਂ, ਜਿੱਥੇ ਮਾੜਾ ਪਾਣੀ ਹੈ, ਚਾਹੇ ਦੋ ਹੈ, ਚਾਹੇ ਢਾਈ ਹੈ, ਚਾਹੇ ਤਿੰਨ ਹੈ, ਠੀਕ ਹੈ, ਵੈਰਾਈਟੀ ਕੋਈ ਵੀ ਹੈ, ਸ਼ਾਰਟ ਟਰਮ ਦੀ ਹੈ, ਲੌਂਗ ਟਰਮ ਦੀ ਹੈ, ਮਾੜੀ ਜ਼ਮੀਨ ਆ, ਹਲਕੀ ਜ਼ਮੀਨ ਆ, ਉੱਥੇ ਤੁਸੀਂ ਜ਼ਰੂਰ regent ferterra ਇੱਕ ਚੀਜ਼ ਜ਼ਰੂਰ ਪਾਓ ਦੋਨਾਂ ਦੇ ਵਿੱਚੋਂ, ਕਿਉਂਕਿ ਕੰਪਨੀਆਂ ਬਾਈ ਫੁੱਦੂ ਨਹੀਂ ਹੈਗੀਆਂ। ਐਵੇਂ ਹੁਣ ਜਿਹੜੇ ਵਿਗਿਆਨੀ ਬਣੇ ਫਿਰਦੇ ਨੇ ਨੈੱਟ 'ਤੇ, ਉਹਨਾਂ ਦੇ ਮਗਰ ਨਾ ਲੱਗ ਕੇ ਆਪਦਾ ਝੁੱਗਾ ਚੌੜ ਨਾ ਕਰਾ ਲਿਓ, ਠੀਕ ਹੈ ਜੀ। ਬਾਸਮਤੀ ਦੀਆਂ ਵੈਰਾਈਟੀਆਂ ਜਿੰਨੀਆਂ ਵੀ, ਮੁੱਛਲ ਦੀਆਂ ਜਿੰਨੀਆਂ ਵੀ ਵੈਰਾਈਟੀਆਂ, ਉਹਨਾਂ ਦੇ ਵਿੱਚ ਪਾ ਲਓਗੇ ਤਾਂ ਵਧੀਆ ਰਹੋਗੇ, ਗੋਭ ਦੀ ਸੁੰਡੀ ਤੋਂ ਬਚਾਅ ਹੋ ਜਾਊਗਾ ਵੀਰੇ। ਜੇ ਨਹੀਂ ਪਾਓਗੇ ਫਿਰ ਮੁੜ ਕੇ ਢੋਲੀ ਨਹੀਂ ਲਹਿੰਦੀ ਹੁੰਦੀ, ਠੀਕ ਹੈ ਜੀ, ਕਿਉਂਕਿ ਇਹਦਾ ਅਸਰ ਪੰਦਰਾਂ ਵੀਹ ਦਿਨ ਰਹਿ ਜਾਊਗਾ ਅਤੇ ਉਨੇ ਚਿਰ ਨੂੰ ਇਹ ਵੈਜੀਟੇਟਿਵ ਸਟੇਜ ਚੋਂ ਨਿਕਲ ਜੂਗਾ ਝੋਨਾ, ਉਦੋਂ ਬਾਅਦ ਇਹਦੀ ਗੋਭ ਬਣਨ ਲੱਗ ਜੂਗੀ, ਠੀਕ ਹੈ। ਜਦੋਂ ਗੋਭ ਬਣ ਗਈ, ਉਦੋਂ ਬਾਅਦ ਆਪਣਾ ਸਪਰੇਹਾਂ ਨਾਲ ਇਹਦਾ ਡੰਗ ਲਹਿ ਜਾਣਾ, ਠੀਕ ਹੈ। ਜਿਵੇਂ ਆਹ ਹੁਣ ਪੱਤੇ ਮੁੜਨ ਲੱਗ ਗਏ ਇਹਦੇ, ਆਹ ਦੇਖ ਲਓ, ਪਰ ਇਹਦੇ ਵਿੱਚ ਕੁਛ ਨਹੀਂ ਹੈਗਾ। ਕਈ ਕਿਸਾਨ ਭਰਾ ਇਹ ਪੱਤੇ ਮੁੜਨ ਤੋਂ ਹੀ ਸਪਰੇਅ ਕਰ ਦਿੰਦੇ ਨੇ, ਠੀਕ ਹੈ। ਐਂ ਕੁਛ ਨਹੀਂ ਕਰਨਾ ਵੀਰੇ, ਮੁੜ ਕੇ ਉਦੋਂ ਬਾਅਦ ਪੰਦਰਾਂ ਵੀਹ ਦਿਨ ਨੂੰ ਲੱਗ ਜਾਣਗੇ, ਪਹਿਲਾਂ ਆਂਡਾ ਬਣੂ, ਫਿਰ ਭੂੰਡ ਜੇ ਤੁਹਾਨੂੰ ਦਿਸਦੇ ਨੇ ਚਿੱਟੇ ਚਿੱਟੇ, ਉਦੋਂ ਬਾਅਦ ਤੁਸੀਂ ਕਰ ਸਕਦੇ ਹੋ, ਪਹਿਲਾਂ ਕਰਨ ਦੀ ਕੋਈ ਲੋੜ ਨਹੀਂ ਸਪਰੇਅ। ਅਤੇ ਪਹਿਲੀ ਸਪਰੇਅ ਆ ਜਿਹੜੀ ਸਸਤੀ ਕਰਨੀ ਆ ਜਮਾਂ, ਅਮੈਕਟਿਕ ਬੈਂਜੋਏਟ ਆਉਂਦੀ ਆ ਪੰਜ ਪਰਸੈਂਟ ਲਿਕੁਇਡ ਈ ਸੀ ਦੇ ਨਾਂ 'ਤੇ, ਠੀਕ ਹੈ, ਪ੍ਰੋਕਲੇਮ ਜਿਹਨੂੰ ਕਹਿ ਦਿੰਦੇ ਆ। ਪਿਛਲੀ ਵਾਰ ਇੰਨੀ ਔੜ ਪਈ ਸੀ ਕਿ ਉਹੀ ਸਪਰੇਅ ਨੇ ਮਾਰਿਆ, ਹੋਰ ਕੋਈ ਸਪਰੇਅ ਕਾਰਗੁਜ਼ਾਰ ਨਹੀਂ ਰਹੀ, ਨਾ ਅਕਟਾਰਾ ਨੇ ਮਾਰਿਆ, ਨਾ ਕਿਸੇ ਹੋਰ ਨੇ ਮਾਰਿਆ, ਸਿਰਫ ਲਿਕੁਇਡ ਪ੍ਰੋਕਲੇਮ ਨੇ ਮਾਰਿਆ ਸੀਗਾ। ਉਹਦੀ ਵੀਡੀਓ ਮੈਂ ਪਾ ਦੂੰਗਾ। ਅਤੇ ਬਾਕੀ ਚੈਨਲ ਨਾਲ ਜੁੜੇ ਰਹੋ ਵੀਰ ਭਰਾਓ। ਕਿਹੜੀ ਵੈਰਾਈਟੀ ਤੁਸੀਂ ਲਾਈ ਹੈ ਮੈਨੂੰ ਕਮੈਂਟ ਜ਼ਰੂਰ ਕਰਿਓ, ਅਤੇ ਕੀ ਕੀ ਪਾਉਣੇ ਹੋ ਤੁਸੀਂ, ਕੀ ਕੀ ਨਹੀਂ ਪਾਉਂਦੇ, ਹੈ ਨਾ। ਬਾਕੀ ਬਾਹਲੇ ਬੁੱਧੀ ਵਿਗਿਆਨੀਆਂ ਦੇ ਮਗਰ ਲੱਗਣ ਦੀ ਲੋੜ ਨਹੀਂ। ਮੈਂ ਤਾਂ ਵੀਰੇ ਜਿੰਨੀ ਕੁ ਵੀਡੀਓ ਪਾਉਣਾ ਆਪਦੀ ਤਜਰਬੇ ਨੂੰ ਸ਼ੇਅਰ ਕਰਨ ਦੇ ਲਈ ਪਾ ਦਿੰਦਾ, ਨਾ ਕਿ ਵੀ ਆਹ ਕਰ ਲਓ, ਆਹ ਕਰ ਲਓ, ਆਹ ਕਰ ਲਓ। ਆਪਾਂ ਤਾਂ ਜਿਹੜਾ ਕੋਈ ਪਾਉਣੇ ਆ, ਆਹ ਮੇਰਾ ਜਮਾਂ ਸਿਰੇ ਦੀ ਝੋਟੇ ਵਾਲੀ ਪੈਲੀ ਆ, ਇਹਦੇ 'ਚ ਹੁਣ ਜੇ ਮੈਂ ਸੁੱਟੀ ਚੱਲਾਂ ਮੈਨੂੰ ਕੋਈ ਫਾਇਦਾ ਨਹੀਂ। ਰੇਤਲੀ ਪੈਲੀ ਹੈ ਇੱਕ, ਨਰਮੇ ਵਾਲੀ ਪੈਲੀ ਹੈ, ਉਹਦੀ ਵੀ ਵੀਡੀਓ ਪਾਊਂ ਮੈਂ ਤੁਹਾਨੂੰ। ਉੱਥੇ ਅਠਾਈ ਪੀ ਸਤਾਹਠ ਝੋਨਾ ਲਾਇਆ ਜੀ ਪਾਇਨਰ ਦਾ, ਉੱਥੇ ਵੀਰੇ ਭਾਂਗੇ ਟੋਟੇ ਕਰਨੇ ਹੀ ਪੈਂਦੇ ਨੇ ਜੇ ਤੁਸੀਂ। ਹੁਣ ਇੱਕ ਭਰਾ ਦਾ ਮੈਸੇਜ ਕਮੈਂਟ ਆਇਆ ਸੀ, ਕਹਿੰਦਾ ਵੀਰੇ ਤੁਸੀਂ ਪਾ ਕੇ ਇਹ ਵੱਧੋ ਵੱਧ ਦੋ ਕੁਇੰਟਲ ਝਾੜ ਦਾ ਫਰਕ ਪੈ ਜੂ। ਉਹ ਭੋਲਿਆ ਪੰਛੀਆ ਵੀਰ ਭਰਾ, ਜੇ ਪੰਜ ਸੌ ਦੀ ਚੀਜ਼ ਨਾਲ ਮੇਰਾ ਪੰਜ ਹਜ਼ਾਰ ਦਾ ਫਾਇਦਾ ਹੁੰਦਾ ਤਾਂ ਮੈਂ ਕਿਉਂ ਨਾ ਪਾਊਂਗਾ, ਹੈਂ। ਬਾਕੀ ਮਾੜੀਆਂ ਵਾਲੇ ਜ਼ਰੂਰ ਪਾਓ, ਚੰਗੀਆਂ ਵਾਲੇ ਇਸ ਚੀਜ਼ ਤੋਂ ਗੁਰੇਜ਼ ਕਰੋ ਜਿੱਥੇ ਲੋੜ ਹੀ ਨਹੀਂ ਹੈਗੀ। ਚੈਨਲ ਨੂੰ ਕਰ ਲਿਓ subscribe. Thank you so much ਜੀ।